ਸਤਿ ਸ਼੍ਰੀ ਅਕਾਲ ਗੁਰਪ੍ਰੀਤ ਵੀਰੇ। ਉਮੀਦ ਕਰਦਾ ਜੀ ਠੀਕ ਹੋਵੋਗੇ ਤੇ ਬਾਕੀ ਸਾਰੇ ਵੀ ਠੀਕ ਹੋਣਗੇ ਜੀ। ਆ ਜੀ ਆਪਣੀ ਹੈਪੀ ਸੀਡਰ ਨਾਲ ਬੀਜੀ ਹੋਈ ਕਣਕ ਹੈ, ਜਿਹੜੀ ਕਿ 22 ਨਵੰਬਰ ਨੂੰ ਬੀਜੀ ਗਈ ਸੀ। ਤੇ ਸਾਡੇ ਹਿਸਾਬ ਨਾਲ ਤਾਂ ਕਣਕ ਬਹੁਤ ਵਧੀਆ, ਬਾਕੀ ਤੁਸੀਂ ਦੱਸਿਓ ਜੀ। ਇਹ ਆਪਣੇ ਕੋਲੇ 4 ਕਿੱਲੇ ਵਾਹਣ ਇੱਕੋ ਦਿਨ ਬੀਜਿਆ ਗਿਆ ਵਿੱਚੋਂ ਇਹਦੇ 'ਚ ਖਾਸ ਗੱਲ ਇਹ ਹੈ ਜੀ ਵੀ ਇਹਦੇ 'ਚੋਂ 3 ਕਿੱਲੇ ਵਾਹਣ ਆ ਜਿਸ 'ਚ ਹੁਣ ਖੜੇ ਹੋਏ ਆ, ਉਹ ਹਲੇ ਕੋਰ ਹੈ। ਕੋਰ ਰੱਖਣ ਦਾ ਕਾਰਨ ਇਹ ਸੀਗਾ ਜੀ ਕਿ ਹਲਕੀ ਜਿਹੀ ਬੂੰਦਾਬਾਂਦੀ ਹੋਈ ਸੀ ਤੇ ਉਹਦੇ ਕਰਕੇ ਪਰਾਲੀ ਜਿਹੜਾ ਵੱਤਰ ਥੱਲੋਂ ਨਹੀਂ ਗਵਾਉਂਦੀ ਗੀ। ਰਾਤ ਨੂੰ ਤਰੇਲ ਪੈਂਦੀ ਆ, ਜਦੋਂ ਸੁਬਾਹ ਧੁੱਪ ਪੈਂਦੀ ਹੈ ਤੇ ਉਹ ਜਿਹੜੀ ਵੀ ਤਰੇਲ ਪਈ ਹੁੰਦੀ ਉਹ ਪਾਣੀ ਦੇ ਰੂਪ 'ਚ ਥੱਲੇ ਚਲੀ ਜਾਂਦੀ ਹੈ ਤੇ ਥੱਲੇ ਜਾ ਕੇ ਫਿਰ ਦੁਬਾਰਾ ਗਿੱਲ ਮੇਨਟੇਨ ਹੋ ਜਾਂਦੀ ਹੈ। ਆ ਦੇਖੋ, ਹਲੇ ਵੀ ਆਪਣੀ ਕਣਕ ਹੈ ਜਿਹੜੀ ਉਹ ਕੋਰ ਹੈ। ਆਪਾਂ ਦੇਖਦੇ ਹਾਂ, ਥੱਲੇ ਮਲਚਿੰਗ ਪਾਈ ਹੋਈ ਹੈ, ਪਰ ਇਹ ਮਲਚਿੰਗ ਵਾਲੀ ਨਹੀਂ ਹੈਗੀ ਕਿ ਬਸ ਇਹ ਤਰੀਕਾ ਇਹਦਾ ਹੈਪੀ ਸੀਡਰ ਨਾਲ ਬੀਜੀ ਗਈ ਹੈ। ਤੇ ਹਲੇ ਵੀ ਕਣਕ ਕੋਈ ਪਾਣੀ, ਸਾਨੂੰ ਸੀ ਵੀ ਮਗਰੋਂ ਆ ਕੇ ਪਾਣੀ ਲਾਵਾਂਗੇ, ਪਰ ਜਦੋਂ ਦੇਖਿਆ ਵੀ ਗਿੱਲ ਇਹਦੇ 'ਚ ਓਨੀ ਦੀ ਓਨੀ ਉੱਪਰ ਹੀ ਇੰਨੀ ਗਿੱਲ ਪਈ ਹੈ, ਹਲੇ ਜੜ੍ਹਾਂ ਤੇ ਇਹਦੀਆਂ ਥੱਲੇ ਨੇ, ਤੇ ਸਾਨੂੰ ਨਹੀਂ ਲੱਗਿਆ ਇਹਨੂੰ ਪਾਣੀ ਦੀ ਲੋੜ ਹੈ ਤੇ ਉਵੇਂ ਹੀ ਇਹ ਦਿਖਾ ਰਹੀ ਹੈ। ਥੋੜੀ ਜਿਹੀ ਲੇਟ ਸੀ ਕਣਕ ਇਹ, ਤੇ ਉਸ ਚੱਕਰ 'ਚ ਜਿਹੜਾ ਸਿੱਟਾ ਉਹ ਦਰਮਿਆਨਾ। ਬਾਕੀ ਇਸ 'ਚ ਸਾਨੂੰ ਕੋਈ ਕਮੀ ਨਹੀਂ ਲੱਗੀਗੀ ਵੀ ਆਪਾਂ ਮੇਨ ਗੱਲ ਸੀ ਵੀ ਪਾਣੀ ਲਾਉਣੇ ਆ, ਪਾਣੀ ਤੇ ਪਾਣੀ ਲਾਈ ਜਾਂਦੇ ਆ ਵੀ ਕਣਕ ਕਮਜ਼ੋਰ ਨਾ ਰਹਿ ਜਾਏ ਜਾਂ ਕੁਛ ਨਾ ਵੀ। ਇਹ ਸਾਡੀ ਸਾਰੀ ਕਣਕ ਨਾਲੋਂ ਇਹ 21 ਖੜੀ ਹੈ ਜੀ। ਇੱਧਰ ਹੈਗੀ ਆਪਣੀ ਕੋਰ ਖੜੀ ਹੈ, ਹਜੇ ਤੱਕ ਆਪਾਂ ਇਹਨੂੰ ਕੋਈ ਪਾਣੀ ਨਹੀਂ ਲਾਇਆਗਾ। ਜਿਹੜਾ ਬਰਸਾਤ ਵੀ ਹੋਈ ਉਹ ਵੀ ਆਪਾਂ ਨੂੰ ਪਤਾ ਵੀ ਇਸ ਵਾਰੀ ਕਿੰਨੀਆਂ ਕੁ ਹੋਈਆਂ, ਬੜੀ ਹਲਕੀ ਜਿਹੀ ਹੋਈ ਸੀ ਸ਼ੁਰੂ ਸ਼ੁਰੂ 'ਚ, ਉਸੇ ਦੀ ਗਿੱਲ ਮੇਨਟੇਨ ਖੜੀ ਹੋਈ ਹੈ। ਤੇ ਇੱਧਰ ਆਪਣੀ ਹੈਗੀ ਹੈ ਜੀ ਨਰਮੇ ਵਾਲੀ ਕਣਕ, ਇਹਨੂੰ ਇੱਕ ਪਾਣੀ ਲੱਗਿਆ ਹੋਇਆ। ਇਹ ਤਕਰੀਬਨ 18 ਨਵੰਬਰ ਦੀ ਬਿਜਾਈ ਆ। ਇਹਦੇ 'ਚ ਪਿਛਲੀ ਵਾਰ 1847 ਬਾਸਪਤੀ ਸੀਗੀ ਤੇ 22 ਨਵੰਬਰ ਨੂੰ ਅਸੀਂ ਇਹ ਹੈਪੀ ਸੀਡਰ ਨਾਲ ਬੀਜੀ ਸੀ, ਕਿਉਂਕਿ ਬਾਸਪਤੀ ਬਹੁਤ ਲੇਟ ਲਾਈ ਸੀਗੀ। ਤੇ ਇਹ ਝੋਨੇ ਵਾਲੀ ਕਣਕ ਹੈ ਜੀ, ਮਤਲਬ ਬਾਸਮਤੀ ਹੀ ਬੀਜਦੇ ਆ ਤੇ ਇਹਨੂੰ ਵੀ ਇੱਕ ਪਾਣੀ ਲੱਗਿਆ। ਸਾਨੂੰ ਹਾਲੇ ਤੱਕ ਸਭ ਤੋਂ ਬੈਸਟ ਜਿਹੜੀ ਹੈ ਉਹ ਕੋਰ ਕਣਕ ਲੱਗ ਰਹੀ, ਕਿਉਂਕਿ ਸਾਡੇ ਥੋੜਾ ਜਿਹਾ ਵਾਟਰ ਲੈਵਲ ਉੱਚਾ ਹੈ ਜੀ, ਆਪਣਾ ਏਰੀਆ ਥੋੜਾ ਜਿਹਾ ਸੇਮ ਵਾਲਾ ਜ਼ਰੂਰ ਹੈ। ਇੱਕ ਮਹੀਨਾ ਪਾਣੀ ਉੱਪਰ ਆਉਂਦਾ, ਫਿਰ ਥੱਲੇ ਚਲਾ ਜਾਂਦਾ। ਤੇ ਅਸੀਂ ਇਹੀ ਟਰਾਇਲ ਕੀਤਾ ਸੀ ਵੀ ਇਹਨੂੰ ਬਿਨਾਂ ਪਾਣੀ, ਕਿਉਂਕਿ ਅਸੀਂ ਹਰ ਸਾਲ ਇੱਕ ਪਾਣੀ ਲਾ ਕੇ ਆਪਦੀ ਕਣਕ ਪਕਾਉਣੇ ਆ। ਇਸ ਵਾਰੀ ਸਾਨੂੰ ਸੀ ਵੀ ਅਸੀਂ ਬਿਨਾਂ ਪਾਣੀ ਤੋਂ ਪਕਾ ਕੇ ਦੇਖਦੇ ਹਾਂ, ਕਿਉਂਕਿ ਥੱਲੇ ਗਿੱਲ ਮੇਨਟੇਨ ਸੀ। ਤੇ ਹੁਣ ਜਿਵੇਂ ਲੱਗ ਰਿਹਾ ਸਾਨੂੰ ਵੀ ਇਹ ਬਿਨਾਂ ਪਾਣੀ ਤੋਂ ਹੀ ਬਹੁਤ ਵਧੀਆ ਰਹੂਗੀ ਕਣਕ। ਸੋ ਇਹ ਮੈਂ ਤੁਹਾਡੇ ਨਾਲ ਐਕਸਪੀਰੀਅੰਸ ਸ਼ੇਅਰ ਕਰਨਾ ਸੀਗਾ ਜੀ। ਸਾਡੇ ਜਾਮਣ ਨੇ ਇੱਥੇ, ਜਾਮਣ ਕਰਕੇ ਥੋੜੀ ਜਿਹੀ ਹਲਕੀ ਲੱਗ ਰਹੀ ਆ। ਬਾਕੀ ਜਦੋਂ ਵਿੱਚ ਜਾਂਦੇ ਆ ਅਸੀਂ, ਆ ਹੁਣ ਵੱਟ ਪਾਈ ਹੋਈ ਹੈ ਜੀ, ਉਦੋਂ ਦੀ ਕਿੱਲੇ ਤੇ ਵੱਟ ਪਾਈ ਹੋਈ ਝੋਨੇ ਦੀ। ਤੇ ਇਹਨੂੰ ਕੋਈ ਸਪਰੇਅ ਨਹੀਂ ਕੀਤੀ ਗਈ ਗੁੱਲੀ ਡੰਡੇ ਦੀ, ਕਿਉਂਕਿ ਮਲਚਿੰਗ ਸੀ ਥੱਲੇ ਤੇ ਉਵੇਂ ਹੀ ਖੜੀ ਹੈ। ਜਿਹੜੀ ਖੁਰਾਕ ਆ ਉਹ ਵੀ ਨਾਰਮਲ ਜਿੱਦਾਂ ਦੂਜਿਆਂ ਨੂੰ ਪਾਈ ਦੀ ਹੈ ਉਵੇਂ ਹੀ ਪਾਈ ਆ। ਹੈ ਕੈਮੀਕਲ ਵਾਲਾ ਵਾਹਨ ਇਹ, ਪਰ ਮੇਨ ਸੀ ਜਿਹੜੀ ਆਪਾਂ ਪਾਣੀ ਦੀ ਆਪਾਂ ਨੂੰ ਲੋੜ ਨਹੀਂ ਹੈਗੀ ਕਿ ਮੇਨ ਸਲਾਬ ਦੀ ਲੋੜ ਹੈ, ਕਨਸੈਪਟ ਇਹ ਸੀਗਾ, ਤਾਂ ਉਹ ਇਹ ਪ੍ਰੂਵ ਹੋ ਰਿਹਾ। ਸ਼ੁਕਰੀਆ ਜੀ।